ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਅਸੀਂ Punj Darya ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਸਾਂਝੀ ਕਰਦੇ ਰਹਿੰਦੇ ਹਾਂ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਤੁਸੀਂ ਕੋਈ ਵੀ ਚੈਨਲ ਖੋਲੋ ਜਾਂ YouTube ਖੋਲੋ ਜਾਂ Facebook ਖੋਲੋ, ਤਾਂ ਉੱਥੇ ਵੈਦਾਂ ਦੀਆਂ ਆਯੁਰਵੈਦ ਦੀ ਦਵਾਈ ਦੇ ਨਾਂ ਤੇ ਬਹੁਤ ਸਾਰੀਆਂ ਵੀਡੀਓ ਸਾਡੇ ਸਾਹਮਣੇ ਆਉਂਦੀਆਂ। ਕਈ ਵਾਰ ਅਜਿਹਾ ਮਸਲਾ ਵੀ ਹੁੰਦਾ ਕਿ ਉਹਨਾਂ ਵੈਦਾਂ ਵੱਲੋਂ ਬਹੁਤ ਹੀ ਘਟੀਆ ਭੱਦੀ ਸ਼ਬਦਾਵਲੀ ਬੋਲੀ ਗਈ ਹੁੰਦੀ ਹੈ, ਤੇ ਤਾਂ ਕਿਉਂਕਿ ਅਸੀਂ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਵੀ ਉਸ ਸ਼ਬਦਾਵਲੀ ਨੂੰ ਨਹੀਂ ਸੁਣ ਸਕਦੇ, ਕਿਉਂਕਿ ਉਹਨਾਂ ਨੇ ਇੱਕ ਤਰ੍ਹਾਂ ਆਯੁਰਵੈਦ ਇੱਕ ਬਹੁਤ ਹੀ ਪਾਕ ਪਵਿੱਤਰ ਜਿਹੜੀ ਵਿਧੀ ਆ, ਜਿਹਦੇ ਰਾਹੀਂ ਅਸੀਂ ਆਪਣੀ ਸਿਹਤ ਨੂੰ ਸਾਂਭ ਸਕਦੇ ਹਾਂ, ਸਾਡੀਆਂ ਬਿਮਾਰੀਆਂ ਦਾ ਇਲਾਜ ਹੋ ਸਕਦਾ। ਪਰ ਹਾਲ ਦੀ ਘੜੀ ਉਹਨਾਂ ਨੇ ਜਿਹੜਾ ਸਾਰੇ ਦਾ ਸਾਰਾ ਆਯੁਰਵੈਦ ਆ, ਉਹਨੂੰ ਕਾਮ ਤੇ ਲਿਆ ਕੇ ਖੜਾਇਆ ਹੋਇਆ। ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਤੁਹਾਡੀ ਨਕਸ਼ਣਾ ਪੈ ਜਾਂਦੀ ਆ, ਤੁਹਾਡੀ ਕਹਿ ਲਓ ਕਿ ਤੁਹਾਡਾ ਮਨ ਨਹੀਂ ਕਰਦਾ ਕਿ ਮੈਂ ਅੱਗੇ ਤੋਂ ਇਹ ਵੀਡੀਓ ਸੁਣਾਂ ਜਾਂ ਦੇਖਾਂ। ਸਾਡੇ ਕੋਲ ਬਹੁਤ ਹੀ ਸਾਡੇ ਪਿਆਰੇ ਮਿੱਤਰ ਬਲਵਿੰਦਰ ਸਿੰਘ ਢਿੱਲੋਂ ਵੈਦ, ਵੈਦ ਬਲਵਿੰਦਰ ਸਿੰਘ ਢਿੱਲੋਂ, ਉਹ ਸਾਡੇ ਨਾਲ ਸੰਪਰਕ 'ਚ ਰਹਿੰਦੇ ਆ ਤੇ ਇੰਨੇ ਕੁ ਸਿੰਸੀਅਰ ਬੰਦੇ ਆ ਕਿ ਉਹਨਾਂ ਦੀ ਹਰ ਗੱਲ ਤੇ ਅੱਖਾਂ ਮੀਚ ਕੇ ਯਕੀਨ ਕਰਨ ਨੂੰ ਮਨ ਕਰਦਾ ਹੈ। ਤੇ ਨਾਲ ਦੀ ਨਾਲ ਹੀ ਉਹ ਬਹੁਤ ਹੀ ਹਸਮੁਖ ਸੁਭਾਅ ਦੇ ਮਾਲਕ ਵੀ ਹੈ। ਅੱਜ ਕੱਲ ਉਹ ਕੈਨੇਡਾ ਦੇ ਸ਼ਹਿਰ ਵਿਨੀਪੈਗ ਗਏ ਹੋਏ ਆ ਤੇ ਆਪਣੇ ਨਾਂ ਦੇ ਨਾਲ, ਜਿਵੇਂ ਕਹਿੰਦੇ ਹੁੰਦੇ ਨਾ ਕਿ ਇੱਕ ਸਤਿੰਦਰ ਸਰਤਾਜ ਜੀ ਦਾ ਗਾਣਾ ਕਿ ਹੈਰੀ ਹੋ ਗਿਆ, ਗੈਰੀ ਹੋ ਗਿਆ, ਉਸੇ ਤਰ੍ਹਾਂ ਹੀ ਬਲਵਿੰਦਰ ਸਿੰਘ ਤੋਂ ਬਲੈਡਰ ਦਾਸ ਬਣ ਗਏ ਉਹ ਅੱਜ ਕੱਲ। ਤੇ ਸਾਡੇ ਨਾਲ ਉਹ ਸੱਜਣ ਇਸ ਸਮਾਗਮ, ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੈ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਆਯੁਰਵੈਦ ਕੀ ਹੈ ਜਾਂ ਆਯੁਰਵੈਦ ਨੂੰ ਕਿਹੜੇ ਪਾਸੇ ਨੂੰ ਲਿਜਾ ਰਹੇ ਆ ਅਖੌਤੀ ਵੈਦ, ਤੇ ਜਾਂ ਜੋ ਵੀ ਤੁਹਾਡਾ ਕੋਈ ਸਵਾਲ ਹੋਊਗਾ, ਅੱਗੇ ਤੋਂ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਆਪਾਂ ਵੈਦ ਬਲਵਿੰਦਰ ਸਿੰਘ ਢਿੱਲੋਂ ਜੀ ਨੂੰ ਇਸ ਪ੍ਰੋਗਰਾਮ ਦੇ ਵਿੱਚ ਜੀ ਆਇਆਂ ਕਹਿੰਦੇ ਆ। ਢਿੱਲੋਂ ਸਾਹਿਬ, ਤੁਹਾਡਾ Punj Darya ਦੇ ਮੰਚ ਤੇ ਸਵਾਗਤ ਹੈ ਜੀ।
ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਤੁਹਾਨੂੰ ਵੀ ਤੇ ਤੁਹਾਡੇ Punj Darya ਦੇ ਸਾਰੇ ਸਰੋਤਿਆਂ ਨੂੰ।
ਹਾਂਜੀ। ਮਿਹਰਬਾਨੀ। ਤੁਸੀਂ ਅੱਜ ਕੱਲ ਕੈਨੇਡਾ ਦੀ ਧਰਤੀ ਤੇ ਆਏ ਹੋਏ ਹੋ ਤੇ ਪਹਿਲਾਂ ਤਾਂ ਇਹ ਦੱਸੋ ਕਿ ਜ਼ਿੰਦਗੀ ਕਿਵੇਂ ਲੰਘ ਰਹੀ ਆ?
ਬਹੁਤ ਸੋਹਣੀ, ਬਹੁਤ ਚੜ੍ਹਦੀ ਕਲਾ ਚ। ਬਾਬੇ ਨਾਨਕ ਦੀ ਕਿਰਪਾ ਹੈ। ਮੈਂ ਹਮੇਸ਼ਾ ਖੁਸ਼ੀਆਂ 'ਚ ਹੀ ਰਹਿਣਾ ਪਸੰਦ ਕਰਦਾ। ਢਹਿੰਦੀ ਕਲਾ ਮੈਨੂੰ ਪਸੰਦ ਹੀ ਨਹੀਂ।
ਵਾਹ ਵਾਹ। ਇੱਕ ਤੁਸੀਂ ਕਹਿ ਲਓ ਕਿ ਆਯੁਰਵੈਦ ਦੇ ਨਾਲ ਜੁੜੇ ਹੋਏ ਹੋ ਤੇ ਆਯੁਰਵੈਦ ਤਾਂ ਕਹਿੰਦਾ ਵੀ ਇਹ ਹੈ ਵੀ ਰੋਮਾਂ ਰੂਮ ਤਾਂ ਕਰਨਾ ਹੀ ਕੋਈ ਨਹੀਂ।
ਆਯੁਰਵੈਦ ਨੂੰ ਦੁਨੀਆ ਨੇ ਸਾਡੀ ਨੇ ਸਮਝੇ
ਜੀ।
ਸਾਡੀ ਦੁਨੀਆ ਜਿਵੇਂ ਕਹਿੰਦੇ ਨਾ ਉੜਦੇ ਬਾਜਾਂ ਵਾਂਗਰ, ਸਾਨੂੰ ਦੂਰ ਦੀ ਚੀਜ਼ ਹਮੇਸ਼ਾ ਪਸੰਦ ਆਉਂਦੀ ਹੈ।
ਜੀ।
ਇਸੇ ਕਰਕੇ ਅਸੀਂ ਐਲੋਪੈਥੀ ਪਿੱਛੇ ਭੱਜ ਲਏ।
ਜੀ।
ਇਹ ਤਾਂ ਸੋਚਿਆ ਨਹੀਂ ਕਿ ਐਲੋਪੈਥੀ ਉਹਨਾਂ ਮੁਲਕਾਂ ਦੀ ਖੋਜ ਹੈ ਜਿਨ੍ਹਾਂ ਮੁਲਕਾਂ ਦੇ ਵਿੱਚ 10 ਮਹੀਨੇ ਠੰਡ ਰਹਿੰਦੀ ਹੈ।
ਜੀ।
ਤੇ ਜੇਕਰ 2 ਮਹੀਨੇ ਗਰਮੀ ਵੀ ਪੈਂਦੀ ਹੈ ਤਾਂ ਉਹ ਵੀ ਆਪਣੇ ਸਿਆਲ ਵਰਗੀ ਹੁੰਦੀ ਹੈ।
ਬਿਲਕੁਲ।
ਆਪਣਾ ਜਿਹੜਾ ਆਯੁਰਵੈਦ ਹੈ, ਉਹ ਰੁੱਤਾਂ ਤੇ ਆਧਾਰਿਤ ਹੈ, ਮੌਸਮਾਂ ਤੇ ਆਧਾਰਿਤ ਹੈ। ਇਲਾਜ ਵੀ ਮਹੀਨਿਆਂ ਦੇ ਆਧਾਰਿਤ ਨੇ। ਭਾਵੇਂ ਛੋਟੀ ਮੋਟੀ ਦਵਾਈ ਦੇ ਕੇ ਸ਼ਾਂਤ ਰੱਖਿਆ ਜਾ ਸਕਦਾ, ਪਰ ਪੱਕੇ ਇਲਾਜ ਹਮੇਸ਼ਾ ਰੁੱਤਾਂ ਮੁਤਾਬਕ ਹੁੰਦੇ ਨੇ। ਸਾਡੇ ਆਯੁਰਵੈਦ ਦਾ ਭੱਠਾ ਬਿਠਾਇਆ, ਐਲੋਪੈਥੀ ਤੇ ਆਯੁਰਵੈਦ ਨੂੰ ਮਿਕਸ ਕਰਕੇ ਵਿੱਚ ਇਹਨਾਂ ਨੇ ਜਦੋਂ ਹਰਬਲ ਵਗੈਰਾ ਬਣਾ ਕੇ ਵੰਡਣਾ ਸ਼ੁਰੂ ਕਰਤਾ। ਕਿਉਂ ਅਸਲੀ ਆਯੁਰਵੈਦ ਦੇ ਵਿੱਚ ਤਾਂ ਨਾ ਤਾਂ ਵੈਦ ਨੂੰ ਸਟੈਥੋਸਕੋਪ ਦੀ ਲੋੜ ਪੈਂਦੀ ਹੈ, ਨਾ ਕੋਈ ਬੁਖਾਰ ਨਾਪਣ ਵਾਲੇ ਜੰਤਰ ਦੀ, ਨਾ ਹੀ ਕਿਸੇ ਪ੍ਰਕਾਰ ਦੇ ਕਿਸੇ ਟੈਸਟ। ਅੱਜ ਜਿਹੜਾ ਵੀ ਵੈਦ ਕਹਾਉਂਦਾ ਆਪਣੇ ਆਪ, ਉਹਦੇ ਟੇਬਲ ਤੇ ਸਾਰੀਆਂ ਚੀਜ਼ਾਂ ਮੌਜੂਦ ਨੇ। ਪੰਜ ਉਹ ਟੈਸਟ ਲਿਖ ਦਿੰਦਾ, ਪੰਜ ਅਗਲੀ ਵਾਰ ਲਿਖ ਦਿੰਦਾ। ਪੈਸਾ ਬਣਾਉਣ ਦੀ ਖੇਡ ਚੱਲ।
ਜੀ ਜੀ ਕਮਿਸ਼ਨ ਜਾਣੀ ਕਿ।
ਇਸੇ ਕਰਕੇ ਆਯੁਰਵੈਦ ਤਾਂ ਵਿੱਚ ਗਰਕ ਹੋ ਗਿਆ। ਅੱਜ ਕੱਲ ਜੇਕਰ ਸਹੀ ਮਾਇਨਿਆਂ ਦੇ ਵਿੱਚ ਦੇਖੀਏ ਤਾਂ 5% 10% ਵੀ ਆਯੁਰਵੈਦਿਕ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਇਲਾਜ। ਇਸੇ ਕਰਕੇ ਵੈਦ ਲੱਭਦੇ ਨਹੀਂ। ਲਿਖੀ ਬੜੇ ਫਿਰਦੇ ਨੇ।
ਢਿੱਲੋਂ ਸਾਹਿਬ, ਅਸਲ ਦੇ ਵਿੱਚ ਆਯੁਰਵੈਦ ਦੇ ਨਾਂ ਤੇ ਜਦੋਂ ਆਪਾਂ ਦੇਖਦੇ ਹਾਂ ਨਾ, ਵੀਡੀਓ ਐਡਿਟ ਕਰ ਕਰਕੇ ਬਣਾਈਆਂ ਹੁੰਦੀਆਂ, ਉਹ ਇੰਨੀ ਗੰਦੀ ਸ਼ਬਦਾਵਲੀ ਬੋਲਦੇ ਹੁੰਦੇ ਆ ਕਿ ਖਿੱਚ ਚੜਨ ਲੱਗ ਜਾਂਦੀ ਆ, ਹਨਾ। ਇਹੋ ਜਿਹੇ ਦੌਰ ਦੇ ਵਿੱਚ ਬਲਵਿੰਦਰ ਸਿੰਘ ਢਿੱਲੋਂ ਨੁਸਖੇ ਫੇਸਬੁੱਕ ਤੇ ਲਿਖ ਲਿਖ ਹੀ ਲੋਕਾਂ ਨੂੰ ਦੱਸੀ ਜਾਂਦਾ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਥੋੜਾ ਜਿਹਾ ਉਹਨਾਂ ਨਾਲੋਂ ਹਟਵੇਂ ਟਰੈਕ ਤੇ ਚੱਲ ਰਹੇ ਹੋ?
ਮੇਰੇ ਪਿਤਾ ਵੀ ਵੈਦ ਸੀਗੇ। ਮੇਰੇ ਦਾਦਾ ਜੀ ਵੀ ਵੈਦ ਸੀ। ਪਰ ਸਾਡੇ ਕੋਲ ਅੱਜ ਵੀ ਕੋਈ ਲੰਬੀ ਚੌੜੀ ਜਾਇਦਾਦ ਨਹੀਂ। ਕਿਉਂ ਪਿਤਾ ਜੀ ਆਖਿਆ ਕਰਦੇ ਸੀ ਵੀ ਦੋਨਾਂ ਕੰਮਾਂ ਦੇ ਵਿੱਚੋਂ ਇੱਕ ਹੋਊਗਾ, ਜਾਂ ਪੈਸਾ ਬਣੂਗਾ ਤੇ ਜਾਂ ਇਲਾਜ ਹੋਊਗਾ।
ਜੀ ਜੀ
ਜੇਕਰ ਤੁਸੀਂ ਇਲਾਜ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਪੈਸਾ ਨਹੀਂ ਬਣਾ ਸਕਦੇ। ਪੈਸਾ ਬਣਾਉਣ ਲਈ ਮਰੀਜ਼ ਨੂੰ ਡਰਾਉਣਾ ਪੈਂਦਾ ਹੈ।
ਬਿਲਕੁਲ ਬਿਲਕੁਲ।
ਇਲਾਜ ਕਰਨ ਲਈ ਮਰੀਜ਼ ਨੂੰ ਕਹਿਣਾ ਪੈਂਦਾ, ਤੈਨੂੰ ਹੋਇਆ ਕੀ ਹੈ?
ਹਾਂ, ਵੀ ਤੈਨੂੰ ਤਾਂ ਹੋਏਗਾ। ਜੀ ਜੀ ਜੀ।
ਉਹ ਕੋਈ ਵੈਦ ਨਹੀਂ ਹੈਗਾ ਜਿਹੜਾ ਮਰੀਜ਼ ਦਾ ਇਲਾਜ ਗੱਲਾਂ ਨਾਲ ਨਾ ਕਰ ਦੇਵੇ 25%। ਕਿਉਂਕਿ ਤੁਹਾਡੀ ਕੋਈ ਵੀ ਬਿਮਾਰੀ ਹੈ,
ਜੀ, ਉਹ ਬਿਲਕੁਲ
ਸਭ ਤੋਂ ਪਹਿਲਾਂ ਤੁਹਾਡੇ ਦਿਮਾਗ 'ਚ ਵੜਦੀ।
ਹਾਂ, ਮਾਨਸਿਕਤਾ ਤੇ ਖੜੀ ਹੈ, ਬਿਲਕੁਲ।
ਹਾਂਜੀ, ਤੁਹਾਡੇ ਅੰਗੂਠੇ ਤੇ ਸੱਟ ਵੱਜਦੀ ਹੈ, ਪਰ ਚੋਟ ਪਹਿਲਾਂ ਦਿਮਾਗ ਨੂੰ ਪਹੁੰਚਦੀ।
ਦਿਮਾਗ ਤੇ। ਜੀ ਜੀ।
ਹੁਣ ਸੈਕਸ ਵਾਲੇ ਵੀ ਨੇ, ਮੈਂ ਗਰੰਟੀ ਦਿੰਦਾ, ਮੇਰੀ ਬੇਟੀ ਬੈਠੀ ਹੋਵੇ, ਮੇਰੀ ਘਰ ਵਾਲੀ ਬੈਠੀ ਹੋਵੇ, ਜਮਾਈ ਬੈਠਾ ਹੋਵੇ, ਮੇਰਾ ਜਮਾਈ ਕੰਮ ਕਰ ਰਿਹਾ ਹੈ। ਮੇਰਾ ਕੰਮ ਵੈਦਗੀ ਦਾ ਮੇਰਾ ਜਮਾਈ ਹੀ ਸੰਭਾਲਦਾ ਪੰਜਾਬ 'ਚ। ਮੈਂ ਉਹਨੂੰ ਸਾਰੀਆਂ ਚੀਜ਼ਾਂ ਦੱਸ ਦਿੰਦਾ। ਬੜੇ ਸੈਕਸ ਵਾਲੇ ਦਾ ਇਲਾਜ ਵੀ ਮੈਂ ਪਰਿਵਾਰ 'ਚ ਬੈਠ ਕੇ ਕਰ ਸਕਦਾ।
ਜੀ ਜੀ।
ਉਹ ਤੋਂ ਪੁੱਛ ਵੀ ਲਵਾਂਗਾ, ਉਹਨੂੰ ਦੱਸ ਵੀ ਲਵਾਂਗਾ, ਪਰਿਵਾਰ 'ਚ ਕਿਸੇ ਨੂੰ ਮਹਿਸੂਸ ਵੀ ਨਹੀਂ ਹੋਏਗਾ। ਕਿਉਂਕਿ ਤਰੀਕਾ ਹੁੰਦਾ ਇੱਕ ਗੱਲ ਕਰਨ ਦਾ।
ਜੀ ਜੀ ਜੀ।
ਬਸ ਆਪਣੇ ਲੋਕਾਂ ਨੇ ਤਰੀਕਾ ਇਹ ਸਮਝਿਆ ਵੀ ਬਸ ਤੁਹਾਨੂੰ ਪਤਾ ਹੀ ਹੈ, ਹੁਣ ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਜਿਹੜੇ ਆਪਾਂ ਰੋਜ਼ ਫੇਸਬੁੱਕ ਤੇ ਸੁਣਦੇ
ਜੀ ਜੀ ਰੋਜ਼ ਸੁਣਦੇ ਹਾਂ। ਬਿਲਕੁਲ ਬਿਲਕੁਲ। ਜਿਹੜੇ ਢਿੱਲੋਂ ਸਾਹਿਬ ਇੱਕ ਅਕਸਰ ਹੀ, ਕਿਉਂਕਿ ਮੈਂ ਉਸ ਦੌਰ ਦੇ ਵਿੱਚ ਉਸ ਸਮੇਂ ਦੇ ਨੇੜੇ ਰਿਹਾ ਕਿ ਆਯੁਰਵੈਦਿਕ ਮੈਡੀਕਲ ਜਿਹੜੀਆਂ ਡਿਸਪੈਂਸਰੀ ਸੀ ਨਾ, ਯੂਨਾਨੀ ਆਯੁਰਵੈਦਿਕ ਕੇਂਦਰ, ਉਹ ਸਾਡੇ ਹਿੰਮਤਪੁਰੇ ਦੇ ਵਿੱਚ ਵੀ ਰਹੇ ਆ। ਤੇ ਸਾਡੇ ਸਤਿਕਾਰਯੋਗ ਸਾਡੇ ਅੰਕਲ ਜੀ ਸਰਦਾਰ ਕਸ਼ਮੀਰਾ ਸਿੰਘ ਕੰਬੋਜ, ਉਹ ਆਯੁਰਵੈਦਿਕ ਮੈਡੀਕਲ ਆਫੀਸਰ ਸੀ। ਮੇਰਾ ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਵਿਚਰਨ ਦਾ ਮੌਕਾ ਮਿਲਿਆ ਤੇ ਇੰਨਾ ਕੁ ਆਯੁਰਵੈਦ ਨੂੰ ਨੇੜੇ ਹੋ ਕੇ ਦੇਖਿਆ ਕਿ ਸਮਝ ਲੱਗਦੀ ਸੀ ਕਿ ਜਿਹੜਾ ਜਿਹੜਾ ਕੁਝ ਉਹਨਾਂ ਨੇ ਵੀ ਕਦੇ ਇਹ ਨਹੀਂ ਸੀ ਲੁਕੋਇਆ। ਮੈਨੂੰ ਕਹਿੰਦੇ ਹੁੰਦੇ ਸੀ, ਉਹ ਖੁਰਮੀ ਤੂੰ ਨੁਸਖੇ ਲਿਖ ਲੈ, ਕਦੇ ਕੰਮ ਆਉਣਗੇ, ਹਨਾ। ਪਰ ਉਹ ਸਮਝ ਬਾਅਦ ਚ ਲੱਗਦੀ ਹੈ, ਸਿਆਣਿਆਂ ਦੇ ਕਹੇ ਵਾਲੀ ਗੱਲ। ਤੇ ਮੈਂ ਜਦੋਂ ਆਪਾਂ ਜਿਹੜੇ ਤਾਕਤ ਵਧਾਊ ਜਿਹੜੀ ਦਵਾਈਆਂ ਦੀ ਗੱਲ ਕਰਦੇ ਆ ਨਾ, ਉਹਨਾਂ ਚੀਜ਼ਾਂ ਦਾ ਗਿਆਨ ਤਾਂ ਉਦੋਂ ਕੁ ਤੋਂ ਸੀ ਜਦੋਂ ਉਹ 11ਵੀਂ 12ਵੀਂ ਦੇ ਵਿੱਚ ਅਸੀਂ ਪੜ੍ਹਦੇ ਸੀ ਤੇ ਉਹਨਾਂ ਨੇ ਦੱਸਣਾ, ਹਰ ਗੱਲ ਵਿਸਥਾਰ ਨਾਲ ਖੋਲ ਕੇ ਦੱਸਣੀ। ਅੱਜ ਜਦੋਂ ਵੈਦਾਂ ਕੋਲੋਂ ਦੇਖਦੇ ਆ, ਇਸ ਤਰ੍ਹਾਂ ਦੀ ਸ਼ਬਦਾਵਲੀ ਸੁਣਦੇ ਆ ਤੇ ਜਾਂ ਇਹ ਪਤਾ ਲੱਗਦਾ ਕਿ ਉਹ ਤਾਕਤ ਵਧਾਊ ਦਵਾਈ ਦੇ ਨਾਂ ਤੇ ਕਿਵੇਂ ਵਿਆਗਰਾ ਜਾਂ ਹੋਰ ਗੋਲੀਆਂ ਰਗੜ ਰਗੜ ਕੇ ਪਾ ਕੇ ਲੋਕਾਂ ਨੂੰ ਇੱਕ ਤਰ੍ਹਾਂ ਤੱਤ ਭੜੱਤੇ ਵੇਚ ਰਹੇ ਆ। ਇਹੋ ਜਿਹੇ ਮਾਹੌਲ ਦੇ ਵਿੱਚ ਤੁਹਾਡਾ ਕੀ ਨਜ਼ਰੀਆ ਹੈ ਇਸ ਗੱਲ ਤੇ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਆਯੁਰਵੈਦ ਦੇ ਵਿੱਚ ਜਿਹੜਾ ਇਹਨਾਂ ਨੇ ਐਲੋਪੈਥੀ ਮਿਕਸ ਕਰਕੇ ਭੱਠਾ ਬਿਠਾਇਆ ਹੈ, ਉਸੇ ਕਾਰਨ ਸਾਡੇ ਮਰੀਜ਼, ਸਾਡੇ ਲੋਕ ਤੰਦਰੁਸਤ ਹੋਣ ਦੀ ਜਗ੍ਹਾ ਬਿਮਾਰ ਹੁੰਦੇ ਜਾ ਰਹੇ ਨੇ। ਕੀ ਪਹਿਲਾਂ ਵਿਆਗਰਾ ਦੀ ਲੋੜ ਪੈਂਦੀ ਸੀ?
ਨਹੀਂ।
ਕੀ ਅੱਜ ਤੋਂ 40 ਸਾਲ ਪਹਿਲਾਂ, 30 ਸਾਲ ਪਹਿਲਾਂ ਸੈਕਸ ਦੇ ਮਰੀਜ਼ ਸੀ?
ਵੀ ਲੋਕਾਂ 'ਚ ਇੰਨੀ ਉਤਸੁਕਤਾ ਹੀ ਨਹੀਂ ਸੀ ਜਾਂ ਕਹ ਲਓ ਨਾ ਇਹ ਪ੍ਰਚਾਰ ਦਾ ਸਾਰਾ।
ਅੱਜ 10 ਦੇ ਵਿੱਚੋਂ 4 ਬੰਦੇ, 5 ਬੰਦੇ ਤਾਂ ਸੈਕਸ ਕਮਜ਼ੋਰੀ ਦੇ ਮਰੀਜ਼ ਨੇ। ਤੇ ਸਹੀ ਮਾਇਨਾਂ 'ਚ ਦੇਖੋ ਤਾਂ 8 ਨੇ। 10 ਦੇ ਵਿੱਚੋਂ 3 ਨੂੰ ਸ਼ੁਕਰਾਣੂ ਦੀ ਘਾਟ ਹੈ। 100 ਦੇ ਮਗਰ 2 ਨਿਲ ਸ਼ੁਕਰਾਣੂ ਵਾਲੇ ਫਿਰਦੇ ਨੇ। ਜਿਹੜੇ ਕਿ ਅੱਜ ਤੋਂ 40 ਸਾਲ ਪਹਿਲਾਂ ਬਿਲਕੁਲ ਹੀ ਨਿਲ ਸੀ। ਨਿਲ ਸ਼ੁਕਰਾਣੂ ਤਾਂ ਕਦੇ ਸੁਣਿਆ ਹੀ ਨਹੀਂ ਸੀ। ਸ਼ੁਕਰਾਣੂ ਦੀ ਘਾਟ ਦੀ ਕਦੇ ਗੱਲ ਨਹੀਂ ਆਉਂਦੀ ਸੀ।
ਜੀ ਜੀ।
ਕੁਝ ਸਾਡੀਆਂ ਮਾੜੀਆਂ ਖੁਰਾਕਾਂ ਨੇ ਵੀ ਇਹਦੇ ਤੇ ਅਸਰ ਪਾਇਆ। ਅਸੀਂ ਗੱਲਾਂ ਬਹੁਤ ਕਰਦੇ ਹਾਂ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਕਿ ਪੰਜਾਬ ਦੀ ਕੋਈ ਔਰਤ ਇਹੋ ਜਿਹੀ ਨਹੀਂ ਜਿਹਨੇ ਇਹ ਨਾ ਸੁਣਿਆ ਹੋਵੇ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਸਵਾਦ ਆਉਂਦਾ ਹੈ।
ਜੀ ਜੀ।
ਪਰ ਕੀ ਕਿਸੇ ਮਾਂ ਨੇ ਆਪਣੇ ਪੁੱਤ ਨੂੰ ਔਲਾ ਖਵਾਇਆ? ਜਦ ਕਿ ਔਲਾ ਖਵਾਉਣ ਦੇ ਬੜੇ ਤਰੀਕੇ ਨੇ।
ਬਿਲਕੁਲ ਬਿਲਕੁਲ।
ਅਚਾਰ ਪਾ ਦਿਓ, ਮੁਰੱਬਾ ਖਵਾ ਦਿਓ, ਚੂਰਨ ਖਵਾ ਦਿਓ। ਮੈਂ ਨਹੀਂ ਕਹਿੰਦਾ ਵੀ 5% ਮਾਵਾਂ ਨੇ ਵੀ ਇਸ ਪਾਸੇ ਧਿਆਨ ਦਿੱਤਾ ਹੋਵੇ ਵੀ ਆਪਾਂ ਬੱਚੇ ਨੂੰ ਥੋੜੀ ਥੋੜਾ ਔਲਾ ਖਾਣ ਦੀ ਆਦਤ ਪਾਈਏ ਜਾਂ ਕਿਸੇ ਤਰੀਕੇ ਨਾਲ ਉਹਨੂੰ ਔਲਾ ਦਈਏ। ਔਲੇ ਨੂੰ ਤਾਂ ਸੈਂਕੜੇ ਤਰੀਕੇ ਨਾਲ ਖਾਧਾ ਜਾ ਸਕਦਾ।
ਜੀ ਜੀ।
ਜਦ ਕਿ ਇਸੇ ਔਲੇ ਨੂੰ ਪ੍ਰਚਾਰ ਕਰਕੇ ਰਾਮਦੇਵ ਵਰਗੇ ਜੂਸ ਬਣਾ ਕੇ ਅਰਬਾਂ ਰੁਪਏ ਕਮਾ ਗਏ।
ਤੇ ਉਹ ਸਾਡੇ ਕੋਲੋਂ ਹੀ ਪਿਆ।
ਨਾਲੇ ਸਹੀ ਤਰੀਕੇ ਨਾਲ ਔਲਾ ਵੀ ਨਹੀਂ ਦਿੱਤਾ ਕਿਸੇ ਨੂੰ।
ਬਿਲਕੁਲ ਬਿਲਕੁਲ।
ਜਿਹੜੀ ਚੀਜ਼ ਘਰੇ ਬਾਜ਼ਾਰ ਚੋਂ ਲਿਆ ਕੇ ਸੁਕਾ ਕੇ ਆਪਾਂ ਘਰੇ ਚੂਰਨ ਬਣਾ ਸਕਦੇ ਹਾਂ, ਤੇ ਉਹਦੀ ਫਿਰ ਅਲੱਗ-ਅਲੱਗ ਚੀਜ਼ਾਂ ਕਿਉਂ ਲਈਏ? ਆਪਾਂ ਨੂੰ ਇਹ ਸਮਝ ਨਹੀਂ ਆਉਂਦੀ।
ਜੀ ਜੀ ਜੀ
ਪੈਸੇ ਤਾਂ ਆਪਾਂ ਆਪਣੇ ਹੱਥੀਂ ਪੱਟਦੇ ਹਾਂ।
ਜੀ, ਮੈਂ ਇੱਥੇ ਸਾਡੇ ਦੋਸਤਾਂ ਨੂੰ ਦੱਸ ਦੇਵਾਂ ਕਿ ਅੱਜ ਅਸੀਂ ਵੈਦ ਬਲਵਿੰਦਰ ਸਿੰਘ ਢਿੱਲੋਂ ਜੀ ਨਾਲ ਗੱਲ ਕਰਨ ਦਾ ਜਿਹੜਾ ਸਾਡਾ ਮੁੱਖ ਮਕਸਦ ਇਹ ਨਹੀਂ ਸੀ ਕਿ ਅਸੀਂ ਕੋਈ ਬਹੁਤ ਲੰਮੀ ਚੌੜੀ ਵੀਡੀਓ ਬਣਾ ਕੇ ਤੁਹਾਡੇ ਤੇ ਉਹ ਇਲਾਜ ਥੋਪੀਏ। ਅੱਜ ਸਾਡਾ ਇਹ ਸੀ ਕਿ ਅਸੀਂ ਢਿੱਲੋਂ ਸਾਹਿਬ ਦੇ ਨਾਲ, ਜਿਵੇਂ ਕਹਿੰਦੇ ਨਾ ਪਿੱਲ ਪੈਣ ਵਾਲੀ ਗੱਲ, ਵੀ ਅਸੀਂ ਇੱਕ ਤਰ੍ਹਾਂ ਸੁਰ ਲਾਉਣੀ ਸੀ ਕਿ ਉਹ ਸੁਰ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਅਸੀਂ ਇਹ ਵਿਉਂਤ ਬਣਾ ਰਹੇ ਹਾਂ ਕਿ ਤੁਹਾਡੇ ਸਵਾਲ ਜਵਾਬ ਹੋਣ, ਤੁਹਾਡੇ ਸਾਨੂੰ ਸਵਾਲ ਭੇਜੇ ਜਾਣ ਤੇ ਅਸੀਂ ਅੱਗੇ ਉਹ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਕੇ ਤੇ ਉਹ ਵੀਡੀਓ ਤੁਹਾਡੇ ਤੱਕ ਸਪੁਰਦ ਕਰੀਏ। ਜਿਹੜੀ ਅੱਜ ਦੀ ਗੱਲਬਾਤ ਸੀ, ਇੱਕ ਰਸਮੀ ਗੱਲਬਾਤ ਮੰਨੀ ਜਾ ਸਕਦੀ ਹੈ। ਢਿੱਲੋਂ ਸਾਹਿਬ, ਮੈਂ ਤੁਹਾਡੇ ਕੋਲੋਂ ਜਾਂਦੇ ਜਾਂਦੇ ਇੱਕ ਚੀਜ਼ ਅੱਜ ਲਈ ਇਹ ਕਿ ਤੁਸੀਂ ਲੋਕਾਂ ਨੂੰ ਤੇ ਉਹਨਾਂ ਵੈਦ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿ ਲਓ ਕਿ ਕਾਹਲ ਕਾਹਲ ਦੇ ਵਿੱਚ ਇਲਾਜ ਕਰਾਉਣਾ ਚਾਹੁੰਦੇ ਆ?
ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ
ਜੀ
ਕਿ ਤਾਸੀਰ ਸਿੱਖਣ। ਗਰਮ ਤਸੀਰ ਕੀ ਚੀਜ਼ ਹੈ ਤੇ ਠੰਡੀ ਤਸੀਰ ਕੀ ਚੀਜ਼ ਹੈ। ਤੇ ਤੀਸਰੀ ਚੀਜ਼ ਆ ਜਾਂਦੀ ਹੈ ਤਾਸੀਰੀ ਚੀਜ਼ਾਂ। ਉਹ ਕੀ ਚੀਜ਼ਾਂ? ਇਹ ਮੈਂ ਦੱਸਣਾ ਵੀ ਚਾਹੁੰਦਾ ਤਾਂ ਕਿ ਸਿੱਖਣ, ਅੱਗੇ ਤੋਂ ਖਿਆਲ ਰੱਖਣ।
ਜੀ ਜੀ।
ਮੈਂ ਹਮੇਸ਼ਾ ਘਰੇਲੂ ਔਰਤਾਂ ਨੂੰ ਪੁੱਛਦਾ ਹਾਂ ਵੀ ਟਮਾਟਰ ਪਿਆਜ਼ ਕੀ ਨੇ, ਕੀ ਗਰਮ ਨੇ ਜਾਂ ਠੰਡੇ ਨੇ? ਤਾਂ ਉਹ ਉਲਝ ਜਾਂਦੇ ਨੇ। ਕਿਉਂ ਜੇਕਰ ਉਹ ਠੰਡੇ ਕਹਿੰਦੀਆਂ ਨੇ, ਫਿਰ ਮੈਂ ਪੁੱਛਦਾ ਵੀ ਤੜਕਾ ਕਿਉਂ ਲਾਉਂਦੇ ਹੋ? ਤੇ ਜੇਕਰ ਉਹ ਗਰਮ ਕਹਿੰਦੀਆਂ ਨੇ, ਫਿਰ ਮੈਂ ਕਹਿੰਦਾ ਸਲਾਦ ਦੀ ਤਰ੍ਹਾਂ ਕਿਉਂ ਖਾਂਦੇ ਹੋ? ਅਸਲ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਤਾਸੀਰੀ ਨੇ, ਜਿਹੜੀਆਂ ਆਪਣੇ ਤਸੀਰ ਗਰਮ ਸਰਦ ਢੰਗ ਨਾਲ ਬਦਲ ਲੈਂਦੀਆਂ ਨੇ। ਆਪਣੇ ਲੋਕ ਤਾਂ ਸ਼ਹਿਦ ਨੂੰ ਗਰਮ ਸਮਝਦੇ ਨੇ ਸਾਰੇ।
ਜੀ, ਬਿਲਕੁਲ ਬਿਲਕੁਲ।
ਜਦ ਕਿ ਸ਼ਹਿਦ ਠੰਡੇ ਪਾਣੀ 'ਚ ਘੋਲ ਕੇ ਪੀਓ ਤਾਂ ਠੰਡਕ ਦਿੰਦਾ ਤੁਹਾਨੂੰ। ਗਰਮ ਦੁੱਧ ਨਾਲ, ਗਰਮ ਚਾਹ ਨਾਲ ਸੇਵਨ ਕਰੋਗੇ ਤਾਂ ਤੁਹਾਨੂੰ ਉਹ ਗਰਮਾਇਸ਼ ਦੇਵੇਗਾ। ਪਿਆਜ਼ ਟਮਾਟਰ ਦਾ ਵੀ ਇਹੀ ਹਾਲ ਹੈ। ਇਹੋ ਹਾਲ ਸਾਰੇ ਸੁੱਕੇ ਮੇਵਿਆਂ ਦਾ ਵੀ ਹੈ।
ਜੀ ਜੀ।
ਦੇਖੋ, ਸ਼ਰਦਈ ਦੇ ਵਿੱਚ ਵੀ ਉਹੀ ਬਦਾਮ, ਕਾਜੂ, ਖਸਖਸ ਵਗੈਰਾ ਸਭ ਕੁਝ ਵਰਤਿਆ ਜਾਂਦਾ ਹੈ। ਤੇ ਉਹੀ ਪੰਜੀਰੀਆਂ ਦੇ ਵਿੱਚ ਵੀ ਵਰਤਿਆ ਜਾਂਦਾ।
ਜੀ, ਬਿਲਕੁਲ ਬਿਲਕੁਲ।
ਬਾਕੀ ਰਹੀ ਸੁਨੇਹੇ ਦੀ ਗੱਲ, ਸੁਨੇਹਾ ਕੋਈ ਨਹੀਂ ਸਮਝਦਾ। ਪੈਸੇ ਦੀ ਅੰਨੀ ਦੌੜ ਦੇ ਵਿੱਚ ਲੋਕ ਅੰਨੇ ਹੋਏ ਪਏ ਨੇ, ਜਦ ਕਿ ਪਤਾ ਹੈ ਵੀ ਜਾਣਾ ਕੱਖ ਨਹੀਂ।
ਜੀ।
ਤਾਜੀ ਤਾਜੀ ਦੁਰਘਟਨਾ ਹੋਈ ਹੈ ਜਹਾਜ਼ ਦੀ, ਉਹਦੇ ਵਿੱਚੋਂ ਪਾਣੀ ਵੀ ਚਲਾ ਗਿਆ ਜੋ ਮੁੱਖ ਮੰਤਰੀ ਸੀ। ਉਹਦੇ ਵਿੱਚ ਕਈ ਮੇਰੇ ਵਰਗੇ ਵੀ ਹੋਣਗੇ ਜਿਨ੍ਹਾਂ ਦਾ ਤਾਂ ਘਰ ਵੀ ਨਹੀਂ।
ਹੂੰ ਹੂੰ
ਭਾਵੇਂ ਉਹ ਜ਼ਰੂਰੀ ਨਹੀਂ ਹੈ ਵੀ ਜਿਹੜਾ ਕੋਈ ਜਹਾਜ਼ ਤੇ ਚੜ੍ਹਿਆ ਫਿਰਦਾ ਉਹ ਕਰੋੜਪਤੀ ਹੈ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਰਾਜੇ ਵੀ ਗਏ ਤੇ ਰੰਕ ਵੀ ਗਏ, ਕਹਿਣ ਦਾ ਮਤਲਬ ਇਹ ਹੈ।
ਹਾਂ, ਕੁਛ ਨਹੀਂ ਜਾਣਾ।
ਜੀ।
ਪਰ ਸਮਝਦਾ ਕੋਈ ਕੋਈ ਹੈ। ਮੈਂ ਪੈਸੇ ਨੂੰ ਕਦੇ ਤਰਜੀਹ ਨਹੀਂ ਦਿੱਤੀ।
ਜੀ।
ਨਾ ਹੀ ਮੇਰੇ ਬਾਪ ਨੇ ਦਿੱਤੀ।
ਜੀ।
ਪਰ ਮੇਰਾ ਹਮੇਸ਼ਾ ਮਕਸਦ ਇਹੀ ਰਿਹਾ ਵੀ ਜ਼ਿੰਦਗੀ ਚੱਲਦੀ ਰਹੇ, ਸੋਹਣੀ ਚੱਲਦੀ ਰਹੇ, ਹੱਸਦੇ ਖੇਡਦੇ ਰਹੋ।
ਜੀ।
ਜੇ ਤੁਸੀਂ ਖੁਦ ਹੀ ਸੰਤੁਸ਼ਟ ਨਹੀਂ ਹੋ ਯਾਰ, ਪੈਸਾ ਕਦੇ ਸੰਤੁਸ਼ਟੀ ਨਹੀਂ
ਨਹੀਂ ਦਿੰਦਾ, ਨਹੀਂ ਦਿੰਦਾ ਜੀ।
ਪਰ ਇਹ ਗੱਲ ਸਮਝ ਵੀ ਕਿਸੇ ਦੇ ਨਹੀਂ ਆਉਂਦੀ।
ਜੀ ਜੀ।
ਇਹ ਤਾਂ ਸਾਨੂੰ ਸਿੱਖਿਆ ਦੇਣ ਵਾਲੇ ਮਹਾਂਪੁਰਖਾਂ ਦੇ ਸਮਝ ਨਹੀਂ ਆਉਂਦੀ, ਜਿਹੜੇ ਮਾਇਆ ਨਾਗਣੀ ਨਾਗਣੀ ਕਰਦੇ ਜਾਂਦੇ ਨੇ ਤੇ ਜੇਬਾਂ ਭਰ ਕੇ ਉੱਥੋਂ ਗੱਡੀ 'ਚ ਬਹਿ ਜਾਂਦੇ ਨੇ।
ਜੀ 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 ਜੀ।
ਬਾਕੀ ਸਭ ਸਿਆਣੇ ਹੋ, ਹੋਰ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦੱਸੋ।
ਚਲੋ, ਬਸ ਅੱਜ ਸਾਡੇ ਨਾਲ ਵਾਅਦਾ ਇਹੀ ਕਰੋ ਕਿ ਆਪਾਂ ਇਸੇ ਤਰ੍ਹਾਂ ਹੀ ਮੁੜ ਮੁੜ ਮਿਲਦੇ ਰਵਾਂਗੇ, ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ, ਕਿਉਂਕਿ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ
ਬਿਲਕੁਲ ਜੀ, ਮੈਂ ਹਰ ਵੇਲੇ ਹਾਜ਼ਰ ਹਾਂ। ਤੁਸੀਂ ਕਿਸੇ ਵੀ ਇਲਾਜ ਬਾਰੇ ਗੱਲ ਕਰੋ
ਜੀ।
ਕਿਸੇ ਬਿਮਾਰੀ ਬਾਰੇ। ਮੈਂ ਤਾਂ ਕਹਿਣਾ ਹਾਂ ਕਿ ਜਦੋਂ ਮੈਂ ਲਿਖਿਆਉਣ ਨੂੰ ਤਿਆਰ ਹਾਂ।
ਜੀ।
ਹਾਂ, ਕੁਝ ਇਲਾਜ ਹੈ ਜ਼ਰੂਰੀ, ਮਿਲਣਾ ਜ਼ਰੂਰੀ ਹੋ ਜਾਂਦਾ ਹੈ।
ਜੀ, ਬਿਲਕੁਲ।
ਕੁਝ ਇਹੋ ਜਿਹੇ ਹੋ ਜਾਂਦੇ ਨੇ ਪਰ 90% ਲੋਕਾਂ ਦਾ ਮੈਂ ਬਹੁਤ ਇਹੋ ਜਿਹੇ ਕੇਸ ਨੇ, ਈਵਨ ਕਿ ਬੱਚਾ ਹੋਣ ਤੱਕ ਵਾਲੇ ਕੇਸ ਮੈਂ ਫੋਨ ਤੇ ਉਹ ਕੀਤੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਮੈਂ ਸਬੂਤ ਦੇ ਸਕਦਾ, ਇੱਕ ਨਹੀਂ ਕਿੰਨੇ।
ਜੀ।
ਆਹ ਇੱਕ ਤਾਂ ਮੈਂ ਤਾਜ਼ੀ ਪੋਸਟ ਪਾਈ ਸੀ ਵੀ ਬੱਚਾ ਮੇਰੀ ਦਵਾਈ ਨਾਲ ਹੋਇਆ, 4 ਦਿਨ ਹੋਏ ਨੇ।
ਜੀ।
ਹਾਂ, ਨਾ ਮੈਨੂੰ ਉਹਨਾਂ ਨੇ ਦੇਖਿਆ, ਨਾ ਮੈਂ ਉਹਨਾਂ ਨੂੰ ਦੇਖਿਆ।
ਨਹੀਂ, ਇਹ ਵੱਡੀ ਗੱਲ ਆ, ਵੱਡੀ ਗੱਲ ਆ।
ਪਰ ਉਹ ਅੱਜ ਮਾਂ-ਬਾਪ ਬਣ ਚੁੱਕੇ ਨੇ।
ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਤੇ ਉਹਨਾਂ ਨੂੰ ਵੀ ਵਧਾਈਆਂ।
ਹਾਂਜੀ।
ਸੋ ਦੋਸਤੋ, ਅੱਜ ਸਾਡੇ ਨਾਲ ਗੱਲਬਾਤ ਦੇ ਲਈ ਵਿਨੀਪੈਗ ਤੋਂ ਜੁੜੇ ਸੀ ਸਾਡੇ ਵੱਡੇ ਵੀਰ ਸਤਿਕਾਰਯੋਗ ਬਲਵਿੰਦਰ ਸਿੰਘ ਢਿੱਲੋਂ ਜੀ, ਜਿਹੜੇ ਆਪਦੇ ਨਾਂ ਨਾਲ ਵਾਕਈ ਵੈਦ ਲਿਖਣ ਦੇ ਹੱਕਦਾਰ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਇਸ ਗੱਲਬਾਤ ਨੂੰ ਆਪਣੇ ਵੱਲੋਂ ਵਧੀਆ ਢੰਗ ਨਾਲ ਲਓਗੇ ਤੇ ਸਾਡੀ ਕੋਸ਼ਿਸ਼ ਰਹੂ ਕਿ ਚੰਗੀ ਜਾਣਕਾਰੀ ਤੁਹਾਡੀ ਝੋਲੀ ਪਾਈਏ। ਤੁਸੀਂ ਜਦੋਂ ਹੀ ਇਸ ਵੀਡੀਓ ਨੂੰ ਸੁਣੋਗੇ ਤੇ ਇਹਦੇ ਹੇਠ ਤੁਹਾਡਾ ਕੋਈ ਵੀ ਜਵਾਬ ਹੋਵੇ, ਕੋਈ ਸਵਾਲ ਹੋਵੇ, ਤੁਸੀਂ ਸਾਡੇ ਨਾਲ ਸਾਂਝਾ ਕਰਨਾ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਢਿੱਲੋਂ ਸਾਹਿਬ ਤੋਂ ਉਹਨਾਂ ਸਵਾਲਾਂ ਦੇ ਜਵਾਬ ਮੰਗ ਕੇ ਤੁਹਾਡੇ ਸਪੁਰਦ ਕਰਾਂਗੇ ਤਾਂ ਕਿ ਇੱਕ ਨਰੋਆ ਸਮਾਜ ਸਿਰਜਿਆ ਜਾ ਸਕੇ। ਤੁਸੀਂ ਤੰਦਰੁਸਤ ਰਹੋ ਤੇ ਤੁਹਾਡੇ ਕੋਲ ਵਧੀਆ ਜਾਣਕਾਰੀ ਹੋਵੇ। ਅੱਜ ਦੇ ਲਈ ਇੰਨਾ ਹੀ ਬਹੁਤ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।